T V ਦੇ ਮਸ਼ਹੂਰ ਕਪਲ ਦੇ ਵੱਲੋਂ ਹੁਣ ਚੌਦਾਂ ਸਾਲ ਬਾਅਦ ਤਲਾਕ ਲੈਣ ਦਾ ਫੈਸਲਾ ਕੀਤਾ ਗਿਆ ਹੈ। ਜੀ ਹਾਂ, Jay Bhanushali ਅਤੇ Mahhi Vij ਨੇ ਵਿਆਹ ਦੇ ਚੌਦਾਂ ਸਾਲ ਬਾਅਦ ਅਲੱਗ ਰਹਿਣ ਦਾ ਫੈਸਲਾ ਕੀਤਾ ਹੈ। ਸੂਤਰਾਂ ਦੇ ਅਨੁਸਾਰ ਦੋਨੋਂ ਪਿਛਲੇ ਕੁਝ ਸਮੇਂ ਤੋਂ ਅਲੱਗ ਰਹਿ ਰਹੇ ਸਨ ਅਤੇ ਇਹਨਾਂ ਦੋਵਾਂ ਦੇ ਰਿਸ਼ਤੇ ਦੇ ਵਿੱਚ ਵੀ ਜੋ ਹੈ ਤਣਾਅ ਚੱਲ ਰਿਹਾ ਸੀ। ਤਾਂ ਇਸੇ ਦੌਰਾਨ ਹੁਣ ਇਹਨਾਂ ਦੇ ਵੱਲੋਂ ਡਾਈਵੋਰਸ ਲੈਣ ਦਾ ਜੋ ਹੈ ਫੈਸਲਾ ਲਿਆ ਹੈ। ਤਾਂ ਆਪਣੇ ਬੱਚਿਆਂ ਦੇ ਖਾਤਰ ਇਹਨਾਂ ਨੇ ਆਪਣੇ ਰਿਸ਼ਤੇ ਨੂੰ ਸੰਭਾਲਣ ਦੀ ਕੋਸ਼ਿਸ਼ ਵੀ ਕੀਤੀ, ਅਜਿਹਾ ਸੂਤਰਾਂ ਦੇ ਮੁਤਾਬਿਕ ਜੋ ਹੈ ਜਾਣਕਾਰੀ ਸਾਹਮਣੇ ਆਈ ਹੈ। ਲੇਕਿਨ ਕੁਝ ਵੀ ਜੋ ਹੈ ਠੀਕ ਨਾ ਹੋਣ ਦੇ ਬਾਵਜੂਦ ਹੁਣ ਇਸ ਜੋੜੇ ਦੇ ਵੱਲੋਂ ਡਾਈਵੋਰਸ ਲੈਣ ਦਾ ਜੋ ਹੈ ਫੈਸਲਾ ਕੀਤਾ ਗਿਆ। ਤਾਂ ਵਿਆਹ ਦੇ ਚੌਦਾਂ ਸਾਲ ਬਾਅਦ Jay Bhanushali ਅਤੇ Mahhi Vij ਤਲਾਕ ਲੈ ਰਹੇ ਨੇ। ਤੁਹਾਨੂੰ ਦੱਸ ਦਈਏ ਕਿ T V ਦੇ ਮਸ਼ਹੂਰ ਦੋਨੋਂ ਜੋ ਹੈ ਅਦਾਕਾਰ ਹਨ, ਇਹਨਾਂ ਨੂੰ ਕਾਫੀ ਲੋਕ ਜੋ ਹੈ T V screen ਤੇ ਪਸੰਦ ਕਰਦੇ ਨੇ। ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਫੈਨਸ ਦੇ ਲਈ ਇਹ ਕਾਫੀ ਬੇਹੱਦ ਧੱਕਾ ਹੈ, ਜਿੱਥੇ ਹੁਣ ਇਹ ਮਸ਼ਹੂਰ ਕਪਲ ਡਾਈਵੋਰਸ ਲੈ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਪਸੀ ਸਹਿਮਤੀ ਦੇ ਨਾਲ ਇਹ ਦੋਨੋਂ ਅਲੱਗ ਹੋ ਰਹੇ ਨੇ ਤੇ ਚੌਦਾਂ ਸਾਲ ਬਾਅਦ ਹੁਣ ਇਹਨਾਂ ਦੇ ਵੱਲੋਂ ਜੋ ਹੈ ਤਲਾਕ ਲੈਣ ਦਾ ਫੈਸਲਾ ਕੀਤਾ ਗਿਆ ਹੈ।